ਭਾਰਤ ਦੇ ਜਨਤਕ ਵੰਡ ਸਿਸਟਮ ਬਾਰੇ ਚਰਚਾ ਕਰਾਂਗੇ। ਦੇਸ਼ ਦਾ ਜਨਤਕ ਵੰਡ ਸਿਸਟਮ ਪੀ ਡੀ ਐਸ ਦੁਨੀਆ ਦੇ ਵੱਡੇ ਖੁਰਾਕ ਸੁਰੱਖਿਆ ਸਿਸਟਮਾਂ ਵਿੱਚੋਂ ਇੱਕ ਹੈ, ਪਰ ਫਿਰ ਵੀ ਲੱਖਾਂ ਲੋਕ ਇਸ ਤੋਂ ਬਾਹਰ ਰਹਿ ਰਹੇ ਹਨ। ਇੱਕ ਸੰਸਦੀ ਕਮੇਟੀ ਅੱਗੇ ਖੁਰਾਕ ਮੰਤਰਾਲੇ ਨੇ ਰਿਪੋਰਟ ਪੇਸ਼ ਕੀਤੀ ਕਿ ਉਨਾਸੀ ਲੱਖ ਲੋਕ ਅੱਜ ਵੀ ਇਸ ਸਿਸਟਮ ਤੋਂ ਬਾਹਰ ਰਹਿ ਰਹੇ ਨੇ, ਜਿਹੜੇ ਕਿ ਬਿਲਕੁਲ ਲੋੜਵੰਦ ਨੇ। ਇਹ ਕਾਫੀ ਚਿੰਤਾ ਦਾ ਵਿਸ਼ਾ ਹੈ। ਸਰਕਾਰ ਦਾ ਇਹ ਖੋਖਲਾ ਦਾਅਵਾ ਜਾਪਦਾ ਹੈ ਕਿ ਅਗਲੀ ਜਨਗਣਨਾ ਤੱਕ ਕੋਈ ਹੋਰ ਇਸ ਵਿੱਚ ਲਾਭਪਾਤਰੀ ਜੋੜਿਆ ਨਹੀਂ ਜਾ ਸਕਦਾ, ਜਦੋਂ ਕਿ ਗਣਨਾ ਦੋ ਹਜ਼ਾਰ ਇੱਕੀ ਤੱਕ ਠੱਪ ਪਈ ਹੈਗੀ। ਇੱਕੀ ਤੋਂ ਲੈ ਕੇ ਅੱਜ ਤੱਕ ਠੱਪ ਪਈ ਆ ਅਣਮਿੱਥੇ ਸਮੇਂ ਦੇ ਲਈ। ਲੋਕ ਭੁੱਖਮਰੀ ਅਤੇ ਕੁਪੋਸ਼ਣ ਨਾਲ ਜੂਝ ਰਹੇ ਨੇ। ਖੁਰਾਕੀ ਸੁਰੱਖਿਆ ਨੂੰ ਰਾਸ਼ਟਰੀ ਖੁਰਾਕ ਸੁਰੱਖਿਆ ਅਧਿਕਾਰ ਬਣਾਇਆ ਗਿਆ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ, ਜਿਹਦੇ ਵਿੱਚ ਲੋੜਵੰਦਾਂ ਨੂੰ ਇਸ ਦੇ ਹੇਠ ਲਿਆਉਣ ਦਾ ਟੀਚਾ ਮਿੱਥਿਆ ਗਿਆ। ਪਝੱਤਰ ਪ੍ਰਤੀਸ਼ਤ ਦਿਹਾਤੀ ਆਬਾਦੀ ਨੂੰ ਅਤੇ ਪੰਜਾਹ ਪ੍ਰਤੀਸ਼ਤ ਸ਼ਹਿਰੀ ਆਬਾਦੀ ਨੂੰ ਇਸ ਦੇ ਅਧੀਨ ਲਿਆਉਣ ਲਈ ਟੀਚਾ ਰੱਖਿਆ ਗਿਆ ਹੈ। ਇਹ ਗਣਨਾ ਗਿਣਤੀ ਮਿਣਤੀ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਅੰਕੜੇ ਤਹਿਤ ਕੀਤੀ ਗਈ ਆ, ਜਿਸ ਵਿੱਚ ਇਕਿਆਸੀ ਪੁਆਇੰਟ ਤਿੰਨ ਕਰੋੜ ਲੋਕਾਂ ਨੂੰ ਸ਼ਾਮਲ ਕੀਤਾ ਗਿਆ। ਉਸ ਦੇ ਬਾਅਦ ਭਾਰਤ ਦੀ ਆਬਾਦੀ ਤੇਜ਼ੀ ਨਾਲ ਵਧੀ ਆ। ਦੋ ਹਜ਼ਾਰ ਗਿਆਰਾਂ ਤੋਂ ਬਾਅਦ ਭਾਰਤ ਦੀ ਆਬਾਦੀ ਤੇਜ਼ੀ ਨਾਲ ਵਧੀ ਆ। ਸੁਪਰੀਮ ਕੋਰਟ ਦੇ ਹੁਕਮਾਂ ਦੇ ਬਾਵਜੂਦ ਲਾਭਪਾਤਰੀਆਂ ਦੀ ਗਿਣਤੀ ਸੋਧਣ ਤੋਂ ਸਰਕਾਰ ਦਾ ਇਨਕਾਰ ਕਰਨਾ ਉਹਦੀ ਨੀਤੀ ਅਤੇ ਉਹਦੇ ਇਰਾਦੇ ਵਿੱਚ ਫਰਕ ਹੈ, ਕਿਉਂਕਿ ਸਰਕਾਰ ਇਸ ਸਿਸਟਮ ਤੋਂ ਬਾਹਰ ਆਉਣਾ ਚਾਹੁੰਦੀ ਹੈ। ਗਰੀਬ ਪਰਿਵਾਰਾਂ ਲਈ ਸਥਿਤੀ ਹੋਰ ਵੀ ਮਾੜੀ ਹੈ, ਜੋ ਕਿ ਵੱਖ ਵੱਖ ਪੋਸ਼ਕ ਤੱਤਾਂ ਨਾਲ ਭਰਪੂਰ ਭੋਜਨ ਖਰੀਦਣ ਤੋਂ ਅਸਮਰੱਥ ਅਸਮਰੱਥ ਹਨ ਅਤੇ ਅਕਸਰ ਸਸਤੇ ਅਨਾਜ ਲੈ ਕੇ, ਸਸਤੇ ਅਨਾਜਾਂ ਤੋਂ ਵੱਧ ਕਲੋਰੀ ਕਲੋਰੀ ਲੈ ਕੇ ਬਿਨਾਂ ਪੋਸ਼ਕ ਤੱਤਾਂ ਤੋਂ ਆਪਣਾ ਜੀਵਨ ਦਾ ਗੁਜ਼ਾਰਾ ਕਰਦੇ ਆ। ਪੀ ਡੀ ਐਸ ਮੁੱਢਲੇ ਤੌਰ 'ਤੇ ਮੁੱਖ ਉਪਜਾਂ ਜਿਵੇਂ ਕਣਕ ਅਤੇ ਚੌਲ 'ਤੇ ਨਿਰਭਰ ਆ, ਜੋ ਕੁਪੋਸ਼ਣ ਦਾ ਟਾਕਰਾ ਕਰਨ ਲਈ ਜ਼ਰੂਰੀ ਪੋਸ਼ਕ ਤੱਤ ਇਹਦੇ ਵਿੱਚ ਘੱਟ ਹੁੰਦੇ ਆ। ਕੋਵਿਡ ਉੱਨੀ ਮਹਾਂਮਾਰੀ ਨੇ ਖੁਰਾਕੀ ਸੁਰੱਖਿਆ ਦੇ ਦਾਇਰੇ ਨੂੰ, ਇਹਦੇ ਵਿੱਚ ਜੋ ਕਮੀਆਂ ਪੇਸ਼ੀਆਂ ਉਹਨਾਂ ਨੂੰ ਉਜਾਗਰ ਕੀਤਾ, ਤਾਂ ਸਰਕਾਰ ਉੱਤੇ ਪੀ ਡੀ ਐਸ ਨੂੰ ਆਰਜੀ ਤੌਰ 'ਤੇ ਵਧਾਉਣ ਦਾ ਦਬਾਅ ਵੀ ਬਣਾਇਆ ਸੀ। ਜੇਕਰ ਇਸ ਤਰ੍ਹਾਂ ਦਾ ਕਦਮ ਸੰਕਟ ਸਮੇਂ ਚੁੱਕਿਆ ਜਾ ਸਕਦਾ ਤਾਂ ਹੁਣ ਵੀ ਇਹ ਚੁੱਕਿਆ ਜਾਣਾ ਚਾਹੀਦਾ ਹੈ। ਛੱਤੀਸਗੜ੍ਹ ਅਤੇ ਉੜੀਸਾ ਵਰਗੇ ਕਈ ਗਰੀਬ ਸਟੇਟਾਂ ਨੇ ਸੂਬਿਆਂ ਦੇ ਸਾਧਨਾਂ ਨੂੰ ਵਰਤ ਕੇ ਖੁਰਾਕੀ ਸੁਰੱਖਿਆ ਦਾ ਲਾਭ ਦਾ ਵਿਸਥਾਰ ਕੀਤਾ, ਹੋਰ ਵਧਾਇਆ ਗਿਆ ਇਸ ਨੂੰ। ਕੇਂਦਰ ਸਰਕਾਰ ਨੂੰ ਵੀ ਇਸ ਤਰ੍ਹਾਂ ਕਰ ਲੈਣਾ ਚਾਹੀਦਾ। ਜਦੋਂ ਲੱਖਾਂ ਲੋਕ ਰੋਟੀ ਦੇ ਆਪਣੇ ਬੁਨਿਆਦੀ ਹੱਕ ਲਈ ਤਰਸ ਰਹੇ ਹੋਣ, ਤਾਂ ਦੇਸ਼ ਦੀ ਆਰਥਿਕ ਤਰੱਕੀ ਦਾ ਜਸ਼ਨ ਮਨਾਉਣਾ ਸ਼ੋਭਾ ਨਹੀਂ ਦਿੰਦਾ। ਇਹ ਆਪਣੇ ਆਪ ਮੀਂਹ ਮੀਆਂ ਮਿੱਠੂ ਬਣੀ ਜਾਣਾ ਵੀ ਅਸੀਂ ਪੰਜ ਟ੍ਰਿਲੀਅਨ ਡਾਲਰ ਦੀ ਆਰਥਿਕਤਾ ਬਣ ਰਹੇ ਹਾਂ, ਤੀਜੇ ਦ ਨੰਬਰ ਦੀ ਆਰਥਿਕਤਾ ਬਣਨ ਵੱਲ ਵੱਧ ਰਹੇ ਹਾਂ, ਇਹ ਕੋਈ ਮਤਲਬ ਆਪਣੇ ਆਪ ਨੂੰ ਸ਼ਾਬਾਸ਼ ਦੇਣ ਵਾਲੀ ਗੱਲ ਆ, ਪਰ ਅੰਕੜੇ ਇਹ ਦੱਸ ਰਹੇ ਆ ਵੀ ਲੋੜਵੰਦ ਜੋ ਹੈ ਖੁਰਾਕ ਸੁਰੱਖਿਆ ਦਾ ਜੋ ਅਧਿਕਾਰ ਕਾਨੂੰਨ ਆ ਉਹ ਤੋਂ ਬਾਹਰ ਰਹਿ ਰਹੇ ਆ ਅਤੇ ਉਹਨਾਂ ਨੂੰ ਤੁਰੰਤ ਲਾਭਪਾਤਰੀਆਂ ਨੂੰ ਇਸ ਸਿਸਟਮ ਦੇ ਵਿੱਚ ਲੈ ਕੇ ਆਉਣਾ ਚਾਹੀਦਾ। ਪੀ ਡੀ ਐਸ ਵਿੱਚ ਸ਼ਾਮਲ ਕਰਨਾ ਯਕੀਨੀ ਬਣਾਇਆ ਜਾਵੇ ਤਾਂ ਕਿ ਕੋਈ ਭੁੱਖਾ ਨਾ ਰਹੇ, ਕੋਈ ਭੁੱਖਾ ਨਾ ਸੌਵੇ। ਅਗਲੀ ਜਨਗਣਨਾ ਹੋਣ ਤੱਕ ਲੋੜੀਂਦੀ ਕਾਰਵਾਈ ਨੂੰ ਮੁਲਤਵੀ ਕਰਨਾ ਸਿਰਫ ਨੌਕਰਸ਼ਾਹੀ ਦਾ ਆਲਸ ਹੀ ਨਹੀਂ, ਸਗੋਂ ਨੈਤਿਕ ਨਾਕਾਮੀ ਵੀ ਹੈ। ਜੋ ਹੁਣ ਉਪਲਬਧ ਅੰਕੜੇ ਹੈ ਆਬਾਦੀ ਦੇ, ਉਹਦੇ ਹਿਸਾਬ ਦੇ ਨਾਲ ਇਸ ਸਿਸਟਮ ਨੂੰ ਵੀ ਸੋਧਣਾ ਚਾਹੀਦਾ ਹੈ ਤਾਂ ਕਿ ਲੋਕ ਖੁਰਾਕ ਸੁਰੱਖਿਆ ਦਾ ਜੋ ਐਕਟ ਬਣਿਆ ਹੋਇਆ ਉਸ ਦਾ ਆਨੰਦ ਮਾਣ ਸਕਣ ਅਤੇ ਨਾਲ ਨਾਲ ਜਿੱਥੇ ਆਜ਼ਾਦੀ ਦੇ ਪਝੱਤਰ ਸਾਲਾਂ ਤੋਂ ਉੱਪਰ ਹੋ ਗਿਆ ਅਤੇ ਅੰਮ੍ਰਿਤਕਾਲ ਚੱਲ ਰਿਹਾ, ਇਸ ਦਾ ਲੋਕ ਆਨੰਦ ਮਾਣ ਸਕਣ ਅਤੇ ਆਪਣਾ ਜੀਵਨ ਸਹੀ ਤਰੀਕੇ ਨਾਲ ਗੁਜ਼ਾਰ ਸਕਣ। ਧੰਨਵਾਦ।